Ludhiana ਦੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਸ਼੍ਰੋਮਣੀ Akali Dal ਪਾਰਟੀ ਦੀ ਹੰਗਾਮੀ ਬੈਠਕ ਹੋਈ, ਜਿਸ ਵਿੱਚ ਨਵੇਂ ਅਤੇ ਪੁਰਾਣੇ ਵਰਕਰ ਵੀ ਹਾਜ਼ਰ ਰਹੇ। ਇਸ ਮੌਕੇ ਗੱਲਬਾਤ ਕਰਦਿਆਂ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਅਤੇ ਲੋਕ ਸਭਾ ਇੰਚਾਰਜ ਵਿਪਨ ਸੂਦ ਕਾਕਾ ਨੇ ਕਿਹਾ, Akali Dal ਦੇ ਸੀਨੀਅਰ ਅਤੇ ਨਵੇਂ ਅਹੁਦੇਦਾਰਾਂ ਸਮੇਤ ਵੱਖ-ਵੱਖ ਵਾਰਡ ਦੇ ਪ੍ਰਧਾਨ ਨਾਲ Meeting ਕੀਤੀ ਗਈ ਹੈ। ਉਹਨਾਂ ਕਿਹਾ, Akali Dal ਮਜ਼ਬੂਤ ਬਣ ਕੇ ਫਿਰ ਤੋਂ ਮੈਦਾਨ ਵਿੱਚ ਉਤਰੇਗੀ ਅਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਇਹ Meeting ਹੈ ਜਿਹੜੀ ਕੀਤੀ ਗਈ ਹੈ। ਉਹਨਾਂ ਕਿਹਾ, ਵਰਕਰਾਂ ਦੇ ਵਿੱਚ ਜੋਸ਼ ਹੈ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਹੈ ਕਿ ਭਾਜਪਾ ਦੇ ਨਾਲ ਗਠਬੰਧਨ ਹਾਈ ਕਮਾਨ ਦਾ ਫੈਸਲਾ ਹੈ ਅਤੇ ਜੋ ਵੀ ਹਾਈ ਕਮਾਨ ਫੈਸਲਾ ਲਵੇਗੀ, ਉਹ ਉਹਨਾਂ ਦੇ ਨਾਲ ਹਨ।
ਜਿਹੜੀ ਅੱਜ ਦੀ Akali Dal ਦੀ Meeting ਹੈ, ਬਹੁਤ ਹੀ ਕਾਮਯਾਬ Meeting ਹੋਈ। ਹਰੇਕ ਵਾਰਡ ਤੋਂ, ਹਰੇਕ ਹਲਕੇ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ Akali Dal ਦੇ ਸਾਡੇ ਬੰਦੇ ਆਏ ਨੇ। ਔਰ ਮੈਂ ਮਹਿਸੂਸ ਕਰਦਾ Akali Dal ਨੂੰ ਭੰਡਣ ਵਾਲੇ ਬਥੇਰੇ ਫਿਰਦੇ ਨੇ, ਲੇਕਿਨ Akali Dal ਦਾ ਵਿਗਾੜ ਕੋਈ ਨਹੀਂ ਸਕਦਾ। Akali Dal ਦੱਬ ਕੇ ਮਜ਼ਬੂਤ ਹੈ, ਦੱਬ ਕੇ ਮਜ਼ਬੂਤ ਰਹੇਗਾ। ਅੱਜ ਪੰਜਾਬ ਦੇ ਲੋਕ ਆਮ ਤੌਰ 'ਤੇ ਗੱਲ ਕਹਿਣ ਲੱਗੇ ਕਿ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ, ਉਹ ਸਾਰੀਆਂ ਸਰਕਾਰਾਂ ਦੇ ਵਿੱਚੋਂ ਵਧੀਆ ਸਰਕਾਰ ਕੇਵਲ ਤੇ ਕੇਵਲ ਸ਼੍ਰੋਮਣੀ Akali Dal ਦੀ ਰਹੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਪੰਜਾਬ ਦਾ ਇਨਫਰਾਸਟ੍ਰਕਚਰ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਯਾਦ ਕਰ ਰਹੇ ਨੇ। ਔਰ ਮੈਂ ਮਹਿਸੂਸ ਕਰਦਾ ਆਉਣ ਵਾਲਾ ਸਮਾਂ ਵੀ ਸ਼੍ਰੋਮਣੀ Akali Dal ਦਾ ਹੋਊਗਾ। ਅੱਜ ਸਾਰੇ ਹਿੰਦੂ ਸਿੱਖ ਏਕਤਾ ਵਾਸਤੇ ਪੰਜਾਬ ਦੇ ਮਦਈ ਬਣ ਕੇ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ Akali Dal ਦੀ ਸਰਕਾਰ ਆਵੇ।
ਅੱਜ ਸ਼੍ਰੋਮਣੀ Akali Dal ਦੀ Ludhiana ਸ਼ਹਿਰੀ ਦੀ Meeting Guru Singh Sabha Gurdwara model town 'ਚ ਹੋਈ। ਉਹ ਨਵੇਂ ਪੁਰਾਣੇ ਜਿੰਨੇ ਵੀ ਅਕਾਲੀ ਵਰਕਰ ਸੀ, ਜਿਹੜੇ ਘਰਾਂ 'ਚ ਬੈਠੇ ਸੀ, ਉਹ ਵੀ ਉੱਠ ਕੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਪਹੁੰਚੇ। ਇਹ ਬੜਾ ਇੱਕ ਖੁਸ਼ੀ ਦਾ ਮਾਹੌਲ ਸੀ ਔਰ ਸਾਰਿਆਂ 'ਚ ਇੱਕ ਬਹੁਤ ਜੋਸ਼ ਸੀ। ਆਉਣ ਵਾਲੇ ਇਲੈਕਸ਼ਨਾਂ ਲਈ ਸਾਰਿਆਂ 'ਚ ਬਹੁਤ ਜੋਸ਼ ਸੀ। ਲੋਕਾਂ ਨੂੰ ਇੱਕ ਨਾ ਬੜਾ ਭੁਲੇਖਾ ਸੀ ਬਦਲਾਵ ਦਾ, ਉਹ ਬਦਲਾਵ ਦੋ ਸਾਲ ਦੇ ਵਿੱਚ ਹੀ ਲੋਕਾਂ ਨੇ ਦੇਖ ਲਿਆ। ਐਂਡ ਉਹਨਾਂ ਨੇ ਨਿਚੋੜ ਹੀ ਕੱਢਿਆ, ਪੰਜਾਬ ਦੀ ਪਾਰਟੀ ਸ਼੍ਰੋਮਣੀ Akali Dal ਹੀ ਹੈ ਜੋ ਪੰਜਾਬ ਦਾ ਭਲਾ ਕਰ ਸਕਦੀ ਹੈ। ਇਹੀ ਸੋਚ ਕੇ ਅੱਜ ਸਾਰੇ ਹੀ Akali Dal ਦੁਆਰਾ ਇਕੱਠਾ ਹੋਇਆ। ਇਹੀ ਚੀਜ਼ ਨੂੰ ਲੈ ਕੇ ਅੱਗੋਂ ਇਲੈਕਸ਼ਨ ਦੇ ਵਿੱਚ ਸਾਰੇ ਇਕੱਠੇ ਹੋ ਕੇ ਚੱਲਣ।
ਤੇ ਸਰ, ਲੱਗਦਾ ਵੀ ਸੂਦ ਸਾਹਿਬ ਵੀ ਮੈਂ ਆਪਣਾ Akali Dal ਦਾ ਪੰਜਾਬ ਦੇ ਵਿੱਚ ਗੱਠਜੋੜ ਵੀ ਹੋਊਗਾ ਬੀਜੇਪੀ, ਭਾਰਤੀ ਜਨਤਾ ਪਾਰਟੀ?
ਇਹ ਸੀਨੀਅਰ Akali Dal ਦੀ ਲੀਡਰਸ਼ਿਪ ਦੇ ਹੱਥ ਹੁੰਦਾ ਹੈ, ਇਹ ਮੇਰੇ ਹੱਥ ਨਹੀਂ ਹੈ।
ਅੱਛਾ, ਕੀ ਸਮਝਦੇ ਹੋ ਵੀ ਅਗਰ Ludhiana
ਸਰ, Meeting ਦੇ ਵਿੱਚ ਕੀ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ?
ਸ਼੍ਰੋਮਣੀ Akali Dal ਦੀ ਪਹਿਲੀ Meeting ਸੀ, ਪਹਿਲੀ Meeting ਸੀਗੀ।
ਮੋਬਾਈਲ ਕਿਹਦਾ ਬੰਦ ਕਰੋ।
ਤੁਸੀਂ ਹੁੰਗਾਰਾ ਦੇਖ ਲਓ, ਲੋਕ ਸਭਾ ਦੇ ਉਹਨੂੰ ਲੈ ਕੇ ਦੇਖ ਲਓ, ਕਿਉਂਕਿ ਦੋ ਮਹੀਨੇ ਦਾ ਲਗਭਗ ਸਮਾਂ ਰਹਿ ਗਿਆ, ਲੋਕ ਸਭਾ ਦੇ ਇਲੈਕਸ਼ਨ ਵੀ ਆ ਰਹੇ ਆ, ਉਹਨੂੰ ਵੀ ਲੈ ਕੇ ਉਹ ਸਾਰੀ ਰਾਜਨੀਤੀ ਬਣਾਈ ਜਾ ਰਹੀ ਹੈ। ਜੋ ਜੋ ਡਿਊਟੀਆਂ ਸਾਰਿਆਂ ਦੀਆਂ ਲਗਾਈਆਂ ਜਾਣ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।